ਜੈ ਭੀਮ ਜੀ ਸਾਰੇ ਸਾਥੀਆਂ ਨੂੰ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਜਿੱਦਾਂ ਕੇਜਰੀਵਾਲ ਕੀਤੀ ਸੀ ਤੇ ਨੁਕਸਾਨ ਪਹੁੰਚਾਇਆ ਗਿਆ, ਉਸ ਬਾਬਤ ਦੇ ਵਿੱਚ ਹਰ ਇੱਕ SC ਸਮਾਜ ਵੱਲੋਂ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਰੋਸ ਜ਼ਾਹਰ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਉਸ ਅਪਰਾਧੀ ਦੇ ਉੱਤੇ ਜਿਹੜੀ ਧਾਰਾ ਦੀ ਅਸੀਂ ਮੰਗ ਕਰਦੇ ਸੀ, NSA ਦੀ, ਦੇਸ਼ ਧਰੋਹੀ ਦੀ, ਉਹ ਉਹਦੇ ਤੇ ਲਗਾ ਦਿੱਤਾ ਗਿਆ ਤੇ ਸਾਰੇ ਸਮਾਜ ਦੀ ਜਿੱਤ ਹੈ। ਪਰੰਤੂ ਉਸ ਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਆਹ ਬੋਰਡ ਲਾਇਆ ਵੀ ਗੁੰਮਸ਼ੁਦਾ ਦੀ ਤਲਾਸ਼ ਹੈ। ਸਾਡੇ ਭਗਵੰਤ ਮਾਨ ਜੀ CM, ਅੱਜ 1 ਤਰੀਕ ਹੋ ਗਈ, ਅੱਜ 7 ਦਿਨ ਹੋ ਗਏ ਇਸ ਘਟਨਾਕ੍ਰਮ ਨੂੰ ਹੋਏ ਨੂੰ, ਪਰੰਤੂ ਅੱਜ ਤੱਕ ਇਸ CM ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨੇ ਹਾਲੇ ਤੱਕ ਕੋਈ ਮੀਡੀਆ 'ਚ ਬਿਆਨ ਨਹੀਂ ਦਿੱਤਾ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕੋਈ ਆਪਣੇ ਫੇਸਬੁੱਕ ਪੇਜ ਤੋਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ। ਇੱਕ ਸਿਰਫ ਇਹਨੇ ਉਦੋਂ ਟਵੀਟ ਕੀਤਾ ਸੀ CM ਨੇ। ਮੈਂ ਪੁੱਛਣਾ ਚਾਹਾਂਗਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਜਦੋਂ ਵੀ ਕੇਜਰੀਵਾਲ ਜੀ ਦੀ ਸਿਕਿਉਰਿਟੀ ਵਾਪਸ ਹੁੰਦੀ ਹੈ, ਉਦੋਂ ਤਾਂ ਤੁਹਾਨੂੰ ਵੀ ਯਾਦ ਆ ਜਾਂਦਾ ਹੈ ਕਿ ਵੀ ਮੈਂ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਆਪਣੀ ਚਿੰਤਾ ਜ਼ਾਹਰ ਕਰਨੀ ਹੈ, ਪਰੰਤੂ ਜਿਹੜੇ ਪੰਜਾਬ ਦੇ 40% ਦਲਿਤ ਸਮਾਜ ਦੇ ਲੋਕਾਂ ਨੇ ਤੁਹਾਨੂੰ ਚੁਣ ਕੇ ਇਸ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਕੀ ਤੁਹਾਨੂੰ ਉਹਨਾਂ ਦੀ ਭਾਵਨਾਵਾਂ ਦੀ ਕੋਈ ਕਦਰ ਨਹੀਂ? ਕੀ ਤੁਹਾਨੂੰ ਜਿਨ੍ਹਾਂ ਦੀ ਫੋਟੋਆਂ ਤੁਸੀਂ ਦੀਵਾਰ ਤੇ ਲਾਉਂਦੇ ਹੋ, ਮਾਨਯੋਗ ਬਾਬਾ ਸਾਹਿਬ BR Ambedkar ji ਦੀ, ਉਹਨਾਂ ਦੀ ਭਾਵਨਾਵਾਂ ਦੀ ਕੋਈ ਕਦਰ ਨਹੀਂ? ਤੁਸੀਂ ਅੱਜ ਇਹ ਸਾਬਤ ਕੀਤਾ ਹੈ ਕਿ ਤੁਹਾਡੀ ਪਾਰਟੀ RSS ਦੀ, BJP ਦੀ B team ਹੈ। ਤੁਹਾਡੇ ਹੀ ਪਾਰਟੀ ਦੇ ਆਕਾਵਾਂ ਵੱਲੋਂ 2022 'ਚ ਜਦੋਂ ਸਰਕਾਰ ਬਣਾਈ ਗਈ, ਕਿਹਾ ਗਿਆ ਕਿ ਵੀ ਅਸੀਂ ਜਿਹੜਾ ਉਪ ਮੁੱਖ ਮੰਤਰੀ ਹੈ ਉਹ ਵਾਲਮੀਕੀ ਸਮਾਜ ਦਾ ਲਾਵਾਂਗੇ। ਤੇ ਤੁਹਾਡੇ ਵੱਲੋਂ ਜਦੋਂ 60 ਰਾਜ ਸਭਾ ਦੇ ਮੈਂਬਰ ਭੇਜੇ ਗਏ ਤੇ ਉਹਨਾਂ ਚੋਂ ਇੱਕ ਵੀ ਜਿਹੜਾ ਸੀ ਉਹ SC ਸਮਾਜ ਦਾ ਨਹੀਂ ਬਣਾਇਆ ਗਿਆ। ਤੇ ਤੁਹਾਡੇ ਵੱਲੋਂ ਹੀ ਜਿਹੜਾ ਪੰਜਾਬ ਰਾਜ ਸਾਡਾ ਜਿਹੜਾ SC commission ਹੈ ਪੰਜਾਬ ਦਾ, ਉਹਦੇ 50% ਮੈਂਬਰਾਂ ਦੀ ਜਿਹੜੀ ਕਟੌਤੀ ਕੀਤੀ ਗਈ। ਤੇ ਅੱਜ ਜਦੋਂ ਲੁਧਿਆਣੇ 'ਚ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਲਾਏ ਗਏ, ਉਦੋਂ ਵੀ ਤੁਹਾਨੂੰ ਦਲਿਤ ਸਮਾਜ ਨਜ਼ਰ ਨਹੀਂ ਆਇਆ। ਸੋ ਤੁਸੀਂ ਦਲਿਤ ਸਮਾਜ ਦੀ ਪਿੱਠ ਤੇ ਛੁਰਾ ਖੋਭਿਆ। ਅੱਜ ਦਲਿਤ ਸਮਾਜ, ਜਿਨ੍ਹਾਂ ਨੇ ਤੁਹਾਨੂੰ 2022 ਚ CM ਬਣਾਇਆ ਸੀ, ਅੱਜ ਉਹ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ, ਤੁਹਾਨੂੰ ਲੱਭ ਰਿਹਾ ਵੀ ਤੁਸੀਂ ਆ ਕੇ ਉਹਨਾਂ ਦੇ ਗੱਲ ਦੀ ਸਾਰ ਲਓਗੇ। ਤੁਸੀਂ ਸਿਰਫ ਫੋਟੋਆਂ ਦੀ ਰਾਜਨੀਤੀ ਕੀਤੀ ਹੈ, ਇਹਦੇ ਤੋਂ ਇਲਾਵਾ ਕੁਝ ਨਹੀਂ ਕੀਤਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਮਾਨ ਸਾਹਿਬ ਵੀ ਤੁਸੀਂ ਅਸਤੀਫਾ ਦੇ ਕੇ ਤੁਸੀਂ ਜਾ ਕੇ ਦਿੱਲੀ ਬਹਿ ਜਾਓ ਤੇ ਆਪਣੇ ਜਿਹੜੇ ਆਕਾਵਾਂ ਨੇ ਉਹਨਾਂ ਨੂੰ ਖੁਸ਼ ਕਰੋ ਤੇ ਪੰਜਾਬ ਦੀ ਜਨਤਾ ਨੂੰ ਉਹਨਾਂ ਦੇ ਹਾਲ ਤੇ ਛੱਡ ਦਿਓ। ਮੈਂ ਸਾਰੇ ਹੀ SC ਸਮਾਜ ਨੂੰ ਬੇਨਤੀ ਕਰਾਂਗਾ ਕਿ ਵੀ ਇਹਨਾਂ ਲਈ ਬੜੀ ਹੀ ਸ਼ਰਮ ਵਾਲੀ ਗੱਲ ਹੈ ਵੀ ਜਿੱਦਣ ਅਸੀਂ ਪੰਜਾਬ ਬੰਦ ਜਾਂ ਆਪਣੇ ਆਪਣੇ ਜ਼ਿਲ੍ਹਿਆਂ 'ਚ ਬੰਦ ਦੀ ਕਾਲ ਇਹਨਾਂ ਦੇ ਆਪਣੇ ਸਮਾਜ ਦੇ ਕਿਸੇ ਵੀ ਲੀਡਰ ਵੱਲੋਂ ਜਾਂ ਕਿਸੇ ਵੀ ਐਮਐਲਏ ਵੱਲੋਂ ਸਰਕਾਰ ਦੇ ਕੁਝ ਨਹੀਂ ਬੋਲਿਆ ਗਿਆ, ਜੋ ਕਿ ਬੜਾ ਹੀ ਇਤਰਾਜ਼ਯੋਗ ਤੇ ਨਿੰਦਣਯੋਗ। ਸੋ ਮੈਂ ਬੇਨਤੀ ਕਰਦਾ ਆਪਣੇ ਸਮਾਜ ਨੂੰ ਵੀ ਵੀ 2027 ਦੀਆਂ ਚੋਣਾਂ ਨਜ਼ਦੀਕ ਨੇ, ਵੀ ਜਦੋਂ ਇਹ ਚੋਣਾਂ ਆਉਣ ਤੇ ਇਸ ਸੀਐਮ ਨੂੰ ਉਦੋਂ ਪੁੱਛਿਓ ਵੀ ਜਦੋਂ ਸਾਡੇ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਛੇੜਛਾੜ ਹੋਈ ਸੀ ਤੇ ਇਹ ਉਦੋਂ ਕਿੱਥੇ ਸੀ? ਸੋ ਮੈਂ ਇੰਨਾ ਹੀ ਸ਼ਬਦਾਂ ਨਾਲ ਵਿਰਾਮ ਦਿੰਦਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਮੇਰੇ ਨਾਲ ਮੇਰਾ ਭਰਾ ਵਿਵੇਕ ਹੈ ਤੇ ਨਾਲ।
ਜੈ ਭੀਮ, ਜੈ ਭਾਰਤ ਸਾਰੇ ਸਾਥੀਆਂ ਨੂੰ। ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ 26 ਤਰੀਕ ਨੂੰ ਬਾਬਾ ਸਾਹਿਬ ਡਾਕਟਰ BR Ambedkar ji ਦੀ ਪ੍ਰਤਿਮਾ ਨਾਲ ਉਹ ਸ਼ਖਸ ਨੇ ਉਹ ਪ੍ਰਤਿਮਾ ਨੂੰ ਜਿਹੜਾ ਖੰਡਨ ਕੀਤਾ ਸੀ, ਸਾਡੇ ਦਿਲ ਵਿੱਚ ਉਸ ਚੀਜ਼ ਦਾ ਬਹੁਤ ਰੋਸ ਸੀ, ਜਿਹਦੇ ਕਰਕੇ ਸਾਡੇ ਸਮਾਜ ਵੱਲੋਂ ਕਾਲ ਦਿੱਤੀ ਗਈ ਤੇ ਅਸੀਂ ਹਰੇਕ ਜ਼ਿਲ੍ਹੇ ਦੇ ਵਿੱਚ ਆਪਣੇ ਆਪਣੇ ਜਗ੍ਹਾ ਤੇ ਦੁਕਾਨਾਂ ਬੰਦ ਕਰਾਈਆਂ ਤੇ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਸਹਿਯੋਗ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਮੈਂ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਮਾਨ ਸਾਹਿਬ, ਤੁਸੀਂ ਝੂਠੇ ਵਾਅਦੇ ਕਰਕੇ ਸਰਕਾਰ ਤਾਂ ਬਣਾ ਲਈ, ਠੀਕ ਹੈ ਜੀ। ਉਹ ਤੋਂ ਬਾਅਦ ਹੁਣ ਉਹੀ ਝੂਠੇ ਵਾਅਦੇ ਤੁਸੀਂ ਦਿੱਲੀ ਵੀ ਕਰੀ ਜਾ ਰਹੇ ਹੋ, ਠੀਕ ਹੈ। ਤੇ ਆ ਥੋੜੇ ਦਿਨਾਂ ਦਾ ਵਕਤ ਹੈ, ਦਿੱਲੀ 'ਚ ਵੀ ਪਤਾ ਲੱਗ ਜੂਗਾ ਵੀ ਕੀ ਹੁੰਦਾ ਹੈ, ਕੀ ਨਹੀਂ ਹੁੰਦਾ ਹੈ। ਉਦੋਂ ਤੋਂ ਬਾਅਦ 27 'ਚ ਜਦੋਂ ਪੰਜਾਬ ਦੀਆਂ ਚੋਣਾਂ ਆਉਣੀਆਂ, ਉਦੋਂ ਵੀ ਪਤਾ ਲੱਗ ਜੂਗਾ ਵੀ ਜਦੋਂ ਤੁਹਾਡੇ 92 ਜਿੱਤੇ ਸੀ ਤੇ ਹੁਣ ਤਾਂ ਮੈਂ ਕਹਿੰਦਾ ਵੀ ਜੇ ਦੋ ਵੀ ਜਿੱਤ ਜਾਣ, ਫੇਰ ਸਾਨੂੰ ਕਹਿ ਦਿਓ। ਤੇ ਇਹੀ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਜੈ ਭੀਮ, ਜੈ।